ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ।
ਇਹ ਅਪਡੇਟ ਹੈ ਪੰਜਾਬ ਪੁਲਿਸ ਦੇ D I G Harcharan Singh Bhullar, ਜੋ ਕਿ ਮੁਅੱਤਲੀ ਅਧੀਨ ਨੇ ਅਤੇ ਇਸ ਵੇਲੇ ਸੀਬੀਆਈ ਦੀ ਹਿਰਾਸਤ ਦੇ ਵਿੱਚ ਨੇ, ਉਹਨਾਂ ਦੇ ਕੇਸ ਨਾਲ ਜੁੜੀ ਹੋਈ ਵੱਡੀ ਅਪਡੇਟ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸੀਬੀਆਈ ਨੇ ਪੰਜਾਬ ਦੇ ਵਿੱਚ ਅੱਜ ਇੱਕ ਵੱਡਾ ਐਕਸ਼ਨ ਕੀਤਾ ਹੈ। ਇਸ ਇੱਕੋ ਐਕਸ਼ਨ ਨੇ ਪੰਜਾਬ ਦੇ ਕਈ ਲੋਕਾਂ ਨੂੰ ਧੁਰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਕਈ ਲੋਕਾਂ ਨੂੰ ਇਹ ਖਦਸ਼ੇ ਲੱਗਣ ਲੱਗੇ ਨੇ ਕਿ ਮਿੱਟੀ ਦੇ ਹੇਠ ਦੱਬਿਆ ਹੋਇਆ ਉਹਨਾਂ ਦਾ ਧਨ, ਉਹਨਾਂ ਦਾ ਬਲੈਕ ਮਨੀ ਹੁਣ ਉਜਾਗਰ ਹੋ ਜਾਊਗਾ। ਪਤਾ ਨਹੀਂ ਸੀਬੀਆਈ ਦੇ ਜਿਹੜੇ ਲੰਬੇ ਹੱਥ ਨੇ ਕਿੱਥੋਂ ਤੱਕ ਪਹੁੰਚਣਗੇ, ਕਿਹਨੂੰ ਕਿਹਨੂੰ ਆਪਣੇ ਕਲਾਵੇ ਦੇ ਵਿੱਚ ਲੈਣਗੇ, ਕੀ ਵੱਡਾ ਤੇ ਕੀ ਛੋਟਾ, ਪਤਾ ਨਹੀਂ ਹੁਣ ਕਦੋਂ ਸੀਬੀਆਈ ਦੀ ਗ੍ਰਿਫਤ ਦੇ ਵਿੱਚ ਆ ਜਾਵੇ। ਦੋਸਤੋ, ਇਹ ਕੀ ਹੈ ਸਾਰਾ ਮਾਮਲਾ? ਲੁਧਿਆਣਾ ਅਤੇ ਪਟਿਆਲਾ ਦੇ ਕੁਝ ਪ੍ਰਾਪਰਟੀ ਡੀਲਰ ਜਾਂ ਕਹਿ ਲਓ ਬਿਲਡਰ ਕਿਉਂ ਸੀਬੀਆਈ ਦੇ ਨਿਸ਼ਾਨੇ ਤੇ ਆਏ? ਕੀ ਵਾਕਿਆ ਹੀ ਪ੍ਰਾਪਰਟੀ ਡੀਲਰਾਂ ਅਤੇ ਬਿਲਡਰਾਂ ਦੇ ਰਾਹੀਂ ਵੱਡੇ ਲੋਕ, ਜਿਨ੍ਹਾਂ ਦੇ ਵਿੱਚ ਸਿਵਲ ਅਤੇ ਪੁਲਿਸ ਦੇ ਆਫੀਸਰ ਅਤੇ ਨੇਤਾ ਲੋਕ ਮੰਨੇ ਜਾਂਦੇ ਨੇ, ਕੀ ਇਹਨਾਂ ਦੇ ਰਾਹੀਂ ਆਪਣੇ ਕਾਲੇ ਧਨ ਨੂੰ ਸਫੇਦ ਕਰਨ ਜਾਂ ਆਪਣੀ ਇਨਵੈਸਟਮੈਂਟ ਕਰਨ, ਪੂੰਜੀ ਨਿਵੇਸ਼ ਕਰਨ ਨੂੰ ਤਰਜੀਹ ਦਿੰਦੇ ਨੇ? ਚਰਚਾਵਾਂ ਤਾਂ ਬਹੁਤ ਸਾਰੀਆਂ ਚੱਲ ਰਹੀਆਂ ਨੇ, ਪਰ ਇਹ ਕੀ ਹੈ ਸਾਰਾ ਮਾਮਲਾ, ਇਹਦੇ ਬਾਰੇ ਅਸੀਂ ਕੁਝ ਵਿਸ਼ਲੇਸ਼ਣ ਕਰਨ ਦਾ ਯਤਨ ਕਰਾਂਗੇ, ਕਿਉਂਕਿ ਸੀਬੀਆਈ ਦਾ ਹੁਣ ਤੱਕ ਦਾ ਜਿਹੜਾ ਅਸੀਂ ਕਹਿ ਲਈਏ ਵੀ ਸੋਲਾਂ ਅਕਤੂਬਰ ਤੋਂ ਬਾਅਦ ਜਦੋਂ ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਨਾਲ ਇੱਕ ਵਿਅਕਤੀ ਕਿਰਸ਼ਾਨੂ ਸ਼ਾਰਦਾ, ਜਿਸ ਨੂੰ ਕਿ ਦਲਾਲ ਕਿਹਾ ਗਿਆ, ਦੀ ਗ੍ਰਿਫਤਾਰੀ ਤੋਂ ਬਾਅਦ ਇਹ ਇੱਕ ਵੱਡਾ ਐਕਸ਼ਨ ਹੈ ਸੀਬੀਆਈ ਦਾ, ਕੇਂਦਰੀ ਜਾਂਚ ਬਿਊਰੋ ਦਾ। ਤੇ ਹੁਣ ਤਫਤੀਸ਼ ਕਿੱਧਰ ਨੂੰ ਜਾਊਗੀ, ਕਿਸ ਕਿਸ ਤੱਕ ਪਹੁੰਚੂਗੀ, ਬੜਾ ਹੀ ਜਿਹੜਾ ਹੈ ਮਾਹੌਲ ਜਿਹੜਾ ਅਸੀਂ ਕਹਿ ਦਈਏ ਬੜਾ ਸਨਸਨੀਖੇਜ਼ ਬਣਦਾ ਜਾ ਰਿਹਾ ਹੈ। ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜ਼ਰੂਰ ਜੁੜੇ ਰਹੋ। ਅਸੀਂ ਕੱਲੇ-ਕੱਲੇ ਪਹਿਲੂ ਤੇ ਅਸੀਂ ਚਾਨਣਾ ਪਾਉਣ ਦੀ, ਆਪਦੇ ਵੱਲੋਂ ਵਿਸ਼ਲੇਸ਼ਣ ਕਰਨ ਦੀ, ਵਿਆਖਿਆ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਸੀਬੀਆਈ ਪਰਤ ਦਰ ਪਰਤ ਅੱਗੇ ਵੱਧਦੀ ਜਾ ਰਹੀ ਹੈ, ਕਿਵੇਂ ਇੱਕ ਤੋਂ ਬਾਅਦ ਇੱਕ ਆਫੀਸਰ ਦਾ ਨਾਮ ਆ ਰਿਹਾ ਹੈ, ਕਿਵੇਂ ਸਿਆਸਤਦਾਨਾਂ ਨੂੰ ਕੰਬਣੀ ਛਿੜੀ ਹੋਈ ਹੈ ਅਤੇ ਅਫਸਰਾਂ ਦੇ ਸਾਹ ਜਿਹੜੇ ਨੇ ਇਸ ਵੇਲੇ ਪੂਰੀ ਤਰ੍ਹਾਂ ਸੂਤੇ ਹੋਏ ਨੇ। ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਵੇਲੇ ਵੀ ਸੀਬੀਆਈ ਉਹਨਾਂ ਦੇ ਘਰ ਦਸਤਕ ਦੇ ਸਕਦੀ ਹੈ। ਜਿਵੇਂ ਹੀ ਸਵੇਰੇ ਬੰਦਾ ਉੱਠਦਾ ਹੈ, ਹਜੇ ਅੱਖਾਂ ਵੀ ਨਹੀਂ ਧੋਤੀਆਂ ਹੁੰਦੀਆਂ, ਮੂੰਹ ਵੀ ਨਹੀਂ ਧੋਤਾ ਹੁੰਦਾ, ਤੇ ਸੀਬੀਆਈ ਵਾਲੇ ਜਦੋਂ ਦਰਵਾਜ਼ਾ ਖੜਕਾਉਂਦੇ ਨੇ, ਬੰਦੇ ਦਾ ਹਾਲ ਕੀ ਹੋ ਸਕਦਾ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਗੱਲ ਕਰਦੇ ਹਾਂ ਅੱਜ ਦੇ ਸਮੁੱਚੇ ਵਰਤਾਰੇ ਦੀ।
ਦੋਸਤੋ, ਜਿਵੇਂ ਕਿ ਅਸੀਂ ਕੇਸ ਬਾਰੇ ਸਾਰੇ ਜਾਣਦੇ ਹਾਂ ਵੀ ਸੋਲਾਂ ਅਕਤੂਬਰ ਨੂੰ ਪੰਜਾਬ ਦੇ D I G, ਜੋ ਕਿ ਰੋਪੜ ਰੇਂਜ ਦੇ ਵਿੱਚ ਤਾਇਨਾਤ ਸੀ, ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ C B I ਨੇ, ਕੇਂਦਰੀ ਜਾਂਚ ਬਿਊਰੋ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਾਇਆ। ਆਕਾਸ਼ ਬੱਤਾ ਨਾਂ ਦੇ ਵਿਅਕਤੀ ਨੇ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜਾਇਆ ਕਿ ਕ੍ਰਿਸ਼ਾਨੂ ਸ਼ਾਰਦਾ ਨਾਂ ਦੇ ਵਿਅਕਤੀ ਰਾਹੀਂ ਉਸ ਨਾਲ ਇੱਕ ਐਫ ਆਈ ਆਰ ਨੂੰ ਸੈਟਲ ਕਰਨ, ਉਸ ਦੇ ਵਿੱਚ ਰਿਲੀਫ ਦੇਣ, ਉਹਨੂੰ ਰਾਹਤ ਦੇਣ ਦਾ ਜਿਹੜਾ ਸੌਦਾ ਚੱਲ ਰਿਹਾ ਸੀ। ਜਦੋਂ ਪਾਣੀ ਸਿਰੋਂ ਲੰਘ ਗਿਆ, ਜਦੋਂ ਉਹਦੇ ਡੁੱਬਣ ਦੀ, ਉਹਦੇ ਮਰਨ ਦੀ ਕਗਾਰ ਤੇ ਉਹ ਪਹੁੰਚ ਗਿਆ, ਤਾਂ ਉਹਨੇ C B I ਦਾ ਰਾਹ ਫੜਿਆ ਤੇ C B I ਨੇ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਗ੍ਰਿਫਤਾਰ ਕਰ ਲਿਆ। ਦੋਸਤੋ, ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਜਾਣਾ ਜ਼ਰੂਰੀ ਹੁੰਦਾ ਤਾਂ ਜੋ ਅਸੀਂ ਅੱਜ ਵਾਲੇ ਮਸਲੇ ਦਾ ਚੰਗੀ ਤਰ੍ਹਾਂ ਵਿਸ਼ਲੇਸ਼ਣ ਕਰ ਸਕੀਏ ਤੇ ਤੁਹਾਨੂੰ ਸਵਾ ਸਮੁੱਚਾ ਵਰਤਾਰਾ ਜਿਹੜਾ ਹੈ ਉਹ ਸਮਝ ਆ ਸਕੇ ਤੇ ਅਸੀਂ ਆਪਣੇ ਵੱਲੋਂ ਸਾਰਾ ਸਮਝਾਉਣ ਦੇ ਜਿਹੜੇ ਹੈ ਕਾਮਯਾਬ ਹੋ ਸਕੀਏ ਕੇਸ ਨੂੰ। ਦੋਸਤੋ, ਪਹਿਲੇ ਦਿਨ ਰੇਡ ਦੇ ਵਿੱਚ C B I ਨੂੰ ਵੱਡਾ ਖਜ਼ਾਨਾ ਜਿਹੜਾ ਹੈ ਉਹ ਇੱਕ ਪੁਲਿਸ ਆਫੀਸਰ ਦੇ ਘਰੋਂ ਲੱਗਦਾ ਹੈ। ਇੱਕ D I G ਪੱਧਰ ਦਾ ਪੁਲਿਸ ਆਫੀਸਰ ਜੋ ਸਪੈਸ਼ਲ ਕੇਸ ਅਧੀਨ, ਜਿਹਨੇ ਨਾ ਕੋਈ ਪ੍ਰੀਖਿਆ ਦਿੱਤੀ, ਨਾ ਕੋਈ ਇੰਟਰਵਿਊ ਦਿੱਤੀ, ਇਸ ਕਰਕੇ ਡੀ ਐਸ ਪੀ ਭਰਤੀ ਹੋ ਜਾਂਦਾ ਹੈ ਕਿਉਂਕਿ ਉਹਨਾਂ ਦੇ ਪਿਤਾ ਜੀ ਇੱਕ ਵੱਡੇ ਪੁਲਿਸ ਆਫੀਸਰ ਸਨ ਉਸ ਵੇਲੇ, ਜੋ ਕਿ ਪੰਜਾਬ ਦੇ ਡੀ ਜੀ ਪੀ ਵੀ ਰਹੇ, ਸਰਦਾਰ ਮਹਿਲ ਸਿੰਘ ਭੁੱਲਰ। ਉਹਨਾਂ ਦੇ ਸੁਪੁੱਤਰ ਹਰਚਰਨ ਸਿੰਘ ਭੁੱਲਰ ਤੇ ਜਿਹੜੀ ਹੈ ਮਿਹਰਬਾਨ ਹੁੰਦੀ ਹੈ ਉਸ ਵੇਲੇ ਦੀ ਸਰਕਾਰ, ਬੇਅੰਤ ਸਿੰਘ ਦੀ ਸਰਕਾਰ, ਜਿਹੜੀ ਕਿ ਸਪੈਸ਼ਲ ਕੇਸ ਅਧੀਨ ਹਰਚਰਨ ਸਿੰਘ ਭੁੱਲਰ ਨੂੰ ਡੀ ਐਸ ਪੀ ਭਰਤੀ ਕਰ ਲੈਂਦੀ ਹੈ। ਤਾਂ ਡੀ ਐਸ ਪੀ ਡੀ ਜੀ ਪੀ ਤੱਕ ਪਹੁੰਚਦੇ ਪਹੁੰਚਦੇ ਜਿਹੜੇ ਹੈ C B I ਦੀ ਗ੍ਰਿਫਤ ਦੇ ਵਿੱਚ ਉਹਨਾਂ ਦੇ C B I ਜਦੋਂ ਉਹਨਾਂ ਦੇ ਘਰੇ ਛਾਪਾ ਮਾਰਦੀ ਹੈ, ਦੋਸਤੋ, ਸਾਢੇ ਸੱਤ ਕਰੋੜ ਦੇ ਕਰੀਬ ਰੁਪਈਆ ਉਹਨਾਂ ਦੇ ਘਰੋਂ ਬਰਾਮਦ ਹੁੰਦਾ ਹੈ, ਢਾਈ ਕਿਲੋ ਸੋਨਾ ਉਹਨਾਂ ਦੇ ਘਰੋਂ ਬਰਾਮਦ ਹੁੰਦਾ ਹੈ, ਛੱਬੀ ਲਗਜ਼ਰੀ ਘੜੀਆਂ, ਮਰਸੀਡੀਜ਼ ਵਰਗੀਆਂ ਮਹਿੰਗੀਆਂ ਕਾਰਾਂ, ਪੰਜਾਹ ਬਵੰਜਾ ਪ੍ਰਾਪਰਟੀਆਂ ਦੇ ਦਸਤਾਵੇਜ਼ ਉਹਨਾਂ ਦੇ ਘਰੋਂ ਬਰਾਮਦ ਹੁੰਦੇ ਨੇ। ਤੇ ਦੂਸਰੇ ਦਿਨ ਫਿਰ ਦੂਸਰੀ ਵਾਰੀ ਫਿਰ C B I ਉਹਨਾਂ ਦੇ ਘਰ ਪਮਾਇਸ਼ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਤਾਂ ਉਹਨਾਂ ਦੇ ਫਾਰਮ ਹਾਊਸਸ ਤੇ ਵੀ ਛਾਪਾ ਮਾਰਿਆ ਜਾਂਦਾ ਹੈ। ਉਹਨਾਂ ਦਾ ਸਮਰਾਲਾ ਸਥਿਤ ਫਾਰਮ ਹਾਊਸ ਦੇਖਣ ਵਾਲਾ ਹੈ, ਚਕਾਚੌਂਧ, ਅੱਖਾਂ ਚੁੰਧਿਆ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਡੈਕੋਰੇਟ ਕੀਤਾ ਹੋਇਆ, ਕਿਸ ਤਰ੍ਹਾਂ ਉੱਥੇ ਵੱਡੀਆਂ ਵੱਡੀਆਂ ਫਿਲਮਾਂ ਦੀ ਸ਼ੂਟਿੰਗ ਹੋ ਸਕਦੀ ਹੈ, ਕਿਸ ਤਰ੍ਹਾਂ ਉੱਥੇ ਪ੍ਰੀ ਵੈਡਿੰਗ ਸ਼ੂਟ ਹੋ ਸਕਦੇ ਨੇ। ਇੱਕ ਤਰ੍ਹਾਂ ਨਾਲ ਮਹਿਲਨੁਮਾ ਜਿਹੜਾ ਉਹ, ਉਹਦਾ ਨਾਮ ਵੀ ਮਹਿਲ ਫਾਰਮ ਰੱਖਿਆ ਗਿਆ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਮਹਿਲ ਸਿੰਘ ਭੁੱਲਰ ਸੀ, ਸ਼ਾਇਦ ਉਸੇ ਦੇ ਨਾਂ ਤੇ, ਉਹਨਾਂ ਦੇ ਨਾਂ ਤੇ, ਪਿਤਾ ਜੀ ਦੇ ਨਾਂ ਤੇ ਜਿਹੜਾ ਉਸ ਫਾਰਮ ਦਾ ਨਾਂ ਰੱਖਿਆ ਗਿਆ ਮਹਿਲ ਫਾਰਮ।
ਪਿਤਾ ਜੀ ਦਾ ਨਾਮ ਮਹਿਲ ਸਿੰਘ ਭੁੱਲਰ। ਮਹਿਲ ਫਾਰਮ ਤੇ ਵਾਕਈ ਮਹਿਲਾਂ ਨੂੰ ਵੀ ਉਹ ਮਾਤ ਪਾਉਂਦਾ ਹੈ। ਜਦੋਂ ਤੁਸੀਂ ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਤੇ ਪੈਂਦੇ ਇਸ ਫਾਰਮ ਦੇ ਅੰਦਰ ਜਾਓਗੇ ਤਾਂ ਤੁਹਾਨੂੰ ਵਾਕਈ ਲੱਗੂ ਇੱਕ ਵੱਖਰੀ ਦੁਨੀਆ ਦੇ ਵਿੱਚ ਆ ਗਏ, ਇੱਕ ਵੱਖਰੇ ਸਵਰਗ ਦੇ ਵਿੱਚ ਆ ਗਏ। ਹਰ ਤਰ੍ਹਾਂ ਦੀ ਸੁੱਖ ਸਹੂਲਤ ਨਾਲ ਲੈਸ ਉੱਥੇ ਇੱਕ ਵੱਡੀ ਕੋਠੀ ਵੀ ਮੌਜੂਦ ਹੈ, ਜਿੱਥੇ ਰਹਿਣ ਲਈ ਵੀ ਇੱਕ ਵਧੀਆ ਜੁਗਾੜ ਜਿਹੜਾ ਹੈ ਉਹ ਬਣਿਆ ਹੋਇਆ ਹੈ ਤੇ ਹੋਰ ਸਹੂਲਤਾਂ ਦਾ ਕੋਈ ਬੇਸ਼ੁਮਾਰ ਨੇ, ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਇਹ ਫਾਰਮ ਇਹ ਐਕਸਪੋਜ਼ ਹੋਇਆ, ਸਮਰਾਲਾ ਵਾਲੀ ਜ਼ਮੀਨ ਹੋਈ, ਅਸੀਂ ਕਹਿ ਦਈਏ ਮਿਰਜ਼ਾਪੁਰ ਵਾਲੀ ਜਿਹੜਾ ਫਾਰਮ ਹਾਊਸ ਤੇ ਹੋਰ। ਹੁਣ ਦੋਸਤੋ ਨਾਲ ਲੁਧਿਆਣਾ ਦੇ ਵਿੱਚ ਜਾਇਦਾਦਾਂ, ਵਿਦੇਸ਼ ਦੇ ਵਿੱਚ ਜਾਇਦਾਦਾਂ, ਇਹ ਸਾਰਾ ਕੁਝ ਐਕਸਪੋਜ਼ ਹੋ ਗਿਆ। ਤਾਂ ਸ਼ੁਰੂ ਦੇ ਵਿੱਚ ਲੱਗਿਆ ਵੀ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਦਾ ਰਿਮਾਂਡ ਦੇ ਲਿਆ, ਤਾਂ ਲੋਕਾਂ ਨੂੰ ਲੱਗਿਆ ਵੀ ਸ਼ਾਇਦ ਮਾਮਲਾ ਵੱਟੇ ਖਾਤੇ ਪੈ ਗਿਆ, ਮਾਮਲਾ ਕਮਜ਼ੋਰ ਪੈ ਸਕਦਾ ਹੈ, ਕਿਸੇ ਨਾ ਕਿਸੇ ਲੈਵਲ ਤੇ ਹੋ ਸਕਦਾ ਕੋਈ ਸੈਟਿੰਗ ਹੋ ਗਈ ਹੋਵੇ, ਜਾਂ ਚਲੋ ਜੀ ਇੱਕ ਵਾਰੀ ਫੜ ਲਿਆ, ਫੜ ਕੇ ਟਰੈਪ ਦਾ ਕੇਸ ਬਣ ਗਿਆ, ਉਸ ਤੋਂ ਬਾਅਦ ਸ਼ਾਇਦ ਢਿੱਲਾ ਪੈ ਗਿਆ। ਪਰ ਜਿਵੇਂ ਹੀ ਉਨੱਤੀ ਅਕਤੂਬਰ ਆਉਂਦਾ ਹੈ ਤਾਂ ਉਨੱਤੀ ਅਕਤੂਬਰ ਨੂੰ ਸੀਬੀਆਈ ਕ੍ਰਿਸ਼ਾਨੂ ਸ਼ਾਰਦਾ ਨੂੰ ਨੌ ਦਿਨ ਦੇ ਰਿਮਾਂਡ ਤੇ ਲੈ ਲੈਂਦੀ ਹੈ। ਮੰਗਿਆ ਬਾਰਾਂ ਦਿਨਾਂ ਦਾ ਰਿਮਾਂਡ ਸੀ, ਪਰ ਸੀਬੀਆਈ ਨੂੰ ਨੌ ਦਿਨ ਦਾ ਰਿਮਾਂਡ ਮਿਲ ਜਾਂਦਾ ਹੈ ਕਿ ਤੁਸੀਂ ਇਸ ਦੀ ਕਸਟੋਡੀਅਲ ਇੰਟਰੋਗੇਸ਼ਨ ਕਰ ਸਕਦੇ ਹੋ, ਹਿਰਾਸਤੀ ਪੁੱਛਗਿੱਛ ਕਰ ਸਕਦੇ ਹੋ। ਉਸ ਹਿਰਾਸਤੀ ਪੁੱਛਗਿੱਛ ਲਈ ਉਹਨਾਂ ਨੇ ਦੱਸਿਆ ਕਿ ਕ੍ਰਿਸ਼ਾਨੂ ਸ਼ਾਰਦਾ ਦੇ ਮੋਬਾਈਲ ਫੋਨ ਦੇ ਵਿੱਚੋਂ ਬਹੁਤ ਸਾਰਾ ਡਾਟਾ ਮਿਲਿਆ ਹੈ, ਉਹਨਾਂ ਦੀ ਇੱਕ ਡਾਇਰੀ ਮਿਲੀ ਹੈ, ਉਹਦੀਆਂ ਤੰਦਾਂ ਜੋੜਦੀਆਂ ਨੇ ਇੱਕ ਦੂਜੇ ਨਾਲ, ਕਿਹੜੇ ਆਫੀਸਰ ਤੋਂ ਇਹ ਕੰਮ ਕਰਾਉਂਦਾ ਸੀ, ਕਿੱਥੋਂ ਪੈਸੇ ਲੈ ਕੇ ਕਿੱਥੇ ਦਿੰਦਾ ਸੀ, ਕਿਹੜੇ ਅਫਸਰ ਤੱਕ ਕਿੰਨੇ ਜਾਂਦਾ ਸੀ, ਕਿਹੜੇ ਬੰਦੇ ਨੂੰ ਫਾਇਦਾ ਹੁੰਦਾ ਸੀ। ਇਹ ਅਸੀਂ ਸਾਰੀਆਂ ਤੰਦ ਨਾਲ ਤੰਦ ਜੋੜਨੀਆਂ ਤਾਂ ਜੋ ਪੂਰਾ ਅਸੀਂ ਖਾਕਾ ਤਿਆਰ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਸਕੀਏ। ਤਾਂ ਸੀਬੀਆਈ ਨੇ ਇਹ ਸਾਰਾ ਕੁਝ ਅਦਾਲਤ ਦੇ ਮੂਹਰੇ ਬੇਨਤੀ ਕੀਤੀ ਤੇ ਅਦਾਲਤ ਨੇ ਬੇਨਤੀ ਪ੍ਰਵਾਨ ਕਰਦਿਆਂ ਉਹਨਾਂ ਦਾ ਨੌ ਦਿਨਾਂ ਰਿਮਾਂਡ ਦਿੱਤਾ। ਤਾਂ ਉਸ ਤੋਂ ਬਾਅਦ ਇੱਕ ਡਰਾਮਾ ਹੋਰ ਹੁੰਦਾ ਹੈ। ਪੰਜਾਬ ਵਿਜੀਲੈਂਸ ਬਿਊਰੋ ਉਨੱਤੀ ਤਰੀਕ ਨੂੰ ਹੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਡਿਸਪ੍ਰਪੋਰਸ਼ਨੇਟ ਅਤੇ ਸਰੋਤਾਂ ਤੋਂ ਜ਼ਿਆਦਾ ਆਮਦਨ ਦਾ ਮਾਮਲਾ ਦਰਜ ਕਰਦੀ ਹੈ। ਪਰ ਇੱਕ ਨਵੰਬਰ ਨੂੰ ਸੀਬੀਆਈ ਇੱਕਦਮ ਐਸਾ ਕੰਮ ਕਰਦੀ ਹੈ ਕਿ ਸਭ ਦੇ ਪੈਰਾਂ ਹੇਠ ਜ਼ਮੀਨ ਨਿਕਲ ਜਾਂਦੀ ਹੈ। ਹਰਚਰਨ ਸਿੰਘ ਭੁੱਲਰ ਜੋ ਕਿ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੈਠੇ ਸਨ, ਉਹਨਾਂ ਦਾ ਰਿਮਾਂਡ ਮੰਗ ਲਿਆ ਜਾਂਦਾ ਹੈ ਅਤੇ ਸੀਬੀਆਈ ਦੀ ਵਿਸ਼ੇਸ਼ ਅਦਾਲਤ ਹਰਚਰਨ ਸਿੰਘ ਭੁੱਲਰ ਨੂੰ ਪੰਜ ਦਿਨਾਂ ਦੇ ਰਿਮਾਂਡ ਤੇ ਸੀਬੀਆਈ ਦੇ ਹਵਾਲੇ ਕਰ ਦਿੰਦੀ ਹੈ ਵੀ ਲੈ ਜਾਓ ਜੀ, ਤੁਸੀਂ ਜੋ ਪੁੱਛਗਿੱਛ ਕਰਨੀ ਹੈ, ਜੋ ਇਹਨਾਂ ਦੀ ਕਸਟੋਡੀਅਲ ਇੰਟਰੋਗੇਸ਼ਨ ਕਰਨੀ ਹੈ ਉਹ ਤੁਸੀਂ ਕਰ ਸਕਦੇ ਹੋ। ਪੰਜ ਦਿਨਾਂ ਲਈ ਬੰਦਾ ਤੁਹਾਨੂੰ ਦਿੱਤਾ। DIG ਸਾਹਿਬ ਹੁਣ ਪੰਜ ਦਿਨ ਲਈ ਜਿਹੜਾ ਸੀਬੀਆਈ ਦੀ ਕਸਟਡੀ ਦੇ ਵਿੱਚ ਰਹਿਣਗੇ। ਇਸ ਤਰ੍ਹਾਂ ਨਾਲ ਛੇ ਨਵੰਬਰ ਨੂੰ ਜਿਹੜਾ ਵਾਪਸ ਦੋਨਾਂ ਨੂੰ, ਕ੍ਰਿਸ਼ਾਨੂ ਸ਼ਾਰਦਾ ਅਤੇ ਹਰਚਰਨ ਸਿੰਘ ਭੁੱਲਰ ਨੂੰ ਵਾਪਸ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਉੱਥੋਂ ਅਦਾਲਤ ਨੇ ਫੈਸਲਾ ਕਰਨਾ ਕਿ ਉਹਨਾਂ ਨੂੰ ਅਦਾਲਤੀ ਹਿਰਾਸਤ ਦੇ ਅਧੀਨ ਭੇਜਿਆ ਜਾਂਦਾ ਹੈ ਜਾਂ ਮੁੜ ਤੋਂ ਸੀਬੀਆਈ ਨੂੰ ਇੱਕ ਦਿਨ, ਦੋ ਦਿਨ ਜਾਂ ਰਿਮਾਂਡ ਦਿੱਤਾ ਜਾਂਦਾ ਜਾਂ ਨਹੀਂ, ਜਾਂ ਸੀਬੀਆਈ ਰਿਮਾਂਡ ਮੰਗਦੀ ਹੈ, ਇਹ ਹੁਣ ਛੇ ਨਵੰਬਰ ਨੂੰ ਤੈਅ ਹੋਊਗਾ। ਹੁਣ ਦੋਸਤੋ ਅਸੀਂ ਲਾ ਲਈਏ ਵੀ ਉਨੱਤੀ ਅਕਤੂਬਰ ਤੋਂ ਕ੍ਰਿਸ਼ਾਨੂ ਸ਼ਾਰਦਾ ਸੀਬੀਆਈ ਦੀ ਹਿਰਾਸਤ ਦੇ ਵਿੱਚ ਹੈ। ਇੱਕ ਨਵੰਬਰ ਤੋਂ ਹਰਚਰਨ ਸਿੰਘ ਭੁੱਲਰ ਸੀਬੀਆਈ ਦੀ ਹਿਰਾਸਤ ਦੇ ਵਿੱਚ ਨੇ। ਦੋਨਾਂ ਦੇ ਮੋਬਾਈਲ ਮੋਬਾਈਲ ਫੋਨ ਦਾ ਡਾਟਾ ਸੀਬੀਆਈ ਦੇ ਕੋਲ ਪਿਆ। ਜੋ WhatsApp ਕਾਲਾਂ ਕਰਦੇ ਸੀ, ਜਿਸ ਕਿਸੇ ਨਾਲ ਵੀ ਕੋਈ ਕੋਈ ਵੀ ਉਨੀ ਇੱਕੀ ਗੱਲ ਕਰਦੇ ਸੀ, ਇਹ ਤਾਂ ਹੁਣ ਸੀਬੀਆਈ ਨੂੰ ਪਤਾ ਹੈ ਜਾਂ ਉਹਨਾਂ ਵਿਅਕਤੀਆਂ ਨੂੰ ਪਤਾ ਹੈ। ਸਾਨੂੰ ਆਪ ਨੂੰ ਵੀ ਪਤਾ ਹੁੰਦਾ ਕਿ WhatsApp ਦੇ ਵਿੱਚ ਕੀ ਕੁਝ ਡਾਟਾ ਪਿਆ ਹੈ, ਕੀ ਮਾੜਾ ਹੈ, ਕੀ ਚੰਗਾ ਹੈ, ਕੀ ਮੰਦਾ ਹੈ, ਕੀ ਗੰਦਾ ਹੈ, ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਤਾਂ ਹੁਣ ਉਹ ਸਾਰਾ ਕੁਝ ਸੀਬੀਆਈ ਦੇ ਹਵਾਲੇ ਆ ਚੁੱਕਿਆ ਹੈ। ਤਾਂ ਹੁਣ ਉਹ ਤੰਦ ਨਾਲ ਤੰਦ ਜੁੜਦੀ ਹੈ। ਤਾਂ ਜਦੋਂ ਹੀ ਦੇਖੋ ਇੱਕ ਤਰੀਕ ਨੂੰ ਹਰਚਰਨ ਸਿੰਘ ਭੁੱਲਰ ਨੂੰ ਹਿਰਾਸਤ ਵਿੱਚ ਅਸੀਂ ਕਹਿ ਲਈਏ ਵੀ ਰਿਮਾਂਡ ਤੇ ਲਿਆ ਜਾਂਦਾ ਹੈ, ਤਾਂ ਅੱਜ ਤਰੀਕ ਹੈ ਤਿੰਨ ਚਾਰ ਨਵੰਬਰ। ਚਾਰ ਨਵੰਬਰ ਨੂੰ ਸੀਬੀਆਈ ਦਿਨ ਚੜ੍ਹਦਿਆਂ ਹੀ ਛਾਪਾ ਮਾਰਦੀ ਹੈ ਪਟਿਆਲਾ ਅਤੇ ਲੁਧਿਆਣਾ ਦੇ ਵਿੱਚ। ਤਕਰੀਬਨ ਦਿਨ ਚੜ੍ਹਦਿਆਂ ਹੀ ਛਾਪਾ ਵੱਜਦਾ ਹੈ, ਜਦੋਂ ਹਜੇ ਲੋਕ ਉੱਠੇ ਹੀ ਹੁੰਦੇ ਨੇ ਜਾਂ ਹਜੇ ਕਈ ਤਾਂ ਪਏ ਹੁੰਦੇ ਨੇਗੇ ਸੁਸਤ ਬੰਦੇ, ਤੇ ਦਿਨ ਚੜ੍ਹਦਿਆਂ ਹੀ ਬਾਕਾਇਦਾ ਅਦਾਲਤ ਤੋਂ ਤਲਾਸ਼ੀ ਵਾਰੰਟ, ਸਰਚ ਵਾਰੰਟ ਹਾਸਲ ਕਰਕੇ ਸੀਬੀਆਈ ਧਮਕਦੀ ਹੈ। ਕਿੱਥੇ ਧਮਕਦੀ ਹੈ? ਪਟਿਆਲਾ ਦੇ ਵਿੱਚ ਇੱਕ ਬਹੁਤ ਵੱਡੇ ਪ੍ਰਾਪਰਟੀ ਡੀਲਰ ਦੇ ਘਰ, ਜਿਹੜਾ ਮਾੜਾ ਮੋਟਾ ਬਿਲਡਰ ਦਾ ਕੰਮ ਵੀ ਕਰਦਾ ਹੈ, ਤੇ ਲੁਧਿਆਣਾ ਦੇ ਵਿੱਚ ਵੀ ਪ੍ਰਾਪਰਟੀ ਡੀਲਰ ਦੇ ਘਰ। ਦੋਸਤੋ, ਆਖਰ ਫੜਿਆ ਇੱਕ ਪੁਲਿਸ ਅਫਸਰ ਹੈ, ਇੱਕ ਦਲਾਲ ਹੈ। ਹੈਰਾਨੀ ਤਾਂ ਸਭ ਨੂੰ ਹੈ ਵੀ ਪ੍ਰਾਪਰਟੀ ਡੀਲਰਾਂ ਦਾ ਕੀ ਲੈਣ ਦੇਣ ਆ ਜਾਂਦਾ ਹੈ, ਪ੍ਰਾਪਰਟੀ ਡੀਲਰਾਂ ਦੇ ਘਰੇ ਹੀ ਕਿਉਂ ਛਾਪੇ ਪੈਂਦੇ ਨੇ? ਜਦੋਂ ਵੀ ਕੋਈ ਆਈਏਐਸ ਅਫਸਰ ਫੜਿਆ ਜਾਂਦਾ ਹੈ, ਜਦੋਂ ਕੋਈ ਨੇਤਾ ਫੜਿਆ ਜਾਂਦਾ ਹੈ, ਜੇ ਬਿਕਰਮ ਸਿੰਘ ਮਜੀਠੀਆ ਫੜਿਆ ਗਿਆ ਤਾਂ ਰਣਜੀਤ ਸਿੰਘ ਗਿਲਕੋ ਵਾਲੇ ਕਹਿੰਦੇ ਜੀ ਤਿੰਨ ਕਰੋੜ ਰੁਪਈਆ ਤੁਹਾਡੇ ਤੋਂ ਕੰਪਨੀ ਤੋਂ ਲਿਆ, ਕਾਹਦਾ ਲਿਆ ਦੱਸੋ ਜੀ। ਤਾਂ ਜਦੋਂ ਕੋਈ ਨੇਤਾ ਫੜਿਆ ਜਾਂਦਾ ਹੈ, ਜਦੋਂ ਕੋਈ ਅਫਸਰ ਫੜਿਆ ਜਾਂਦਾ ਹੈ, ਪ੍ਰਾਪਰਟੀ ਡੀਲਰਾਂ ਨਾਲ ਲੈਣ ਦੇਣ ਸਾਹਮਣੇ ਆ ਜਾਂਦਾ ਹੈ। ਜਦੋਂ ਹਰਚਰਨ ਸਿੰਘ ਭੁੱਲਰ ਫੜੇ ਗਏ, ਕ੍ਰਿਸ਼ਾਨੂ ਸ਼ਾਰਦਾ ਫੜਿਆ ਗਿਆ, ਤਾਂ ਪ੍ਰਾਪਰਟੀ ਡੀਲਰ ਦੇ ਘਰੇ ਚਾਰ ਨਵੰਬਰ ਨੂੰ ਸਵੇਰੇ ਹੀ ਰੇਡ ਹੋ ਜਾਂਦੀ ਹੈ, ਜੋ ਕਿ ਹੁਣ ਤੱਕ ਜਾਰੀ ਹੈ। ਤਾਂ ਉਥੋਂ ਪ੍ਰਾਪਰਟੀ ਡੀਲਰ ਦੇ ਘਰੇ ਰੇਡ ਜਿਹੜੀ ਪਟਿਆਲੇ ਹੁੰਦੀ ਹੈ ਤੇ ਲੁਧਿਆਣੇ ਹੁੰਦੀ ਹੈ। ਦੋਸਤੋ, ਉਹਨਾਂ ਦਾ ਸਮੁੱਚਾ ਘਰ ਅਤੇ ਉਹਨਾਂ ਦੇ ਸਾਰੇ ਦਫ਼ਤਰ ਟਿਕਾਣੇ ਸੀਬੀਆਈ ਨੇ ਪੂਰੀ ਤਰ੍ਹਾਂ ਛਾਣ ਮਾਰੇ। ਉਹਨਾਂ ਦੇ ਮੋਬਾਈਲ ਫੋਨ, ਉਹਨਾਂ ਦਾ ਕੰਪਿਊਟਰ, ਉਹਨਾਂ ਦਾ ਵਹੀ ਖਾਤਾ, ਉਹਨਾਂ ਦੇ ਘਰ ਪਏ ਪ੍ਰਾਪਰਟੀਆਂ ਦੇ ਜਾਇਦਾਦ, ਸਾਰਾ ਕੁਝ ਸੀਬੀਆਈ ਨੇ ਕੰਟਰੋਲ ਕਰ ਲਿਆ, ਸਾਰਾ ਕੁਝ ਦੇਖ ਲਿਆ। ਹੁਣ ਅੱਗੇ ਪਤਾ ਨਹੀਂ ਕੀ ਕੁਝ ਨੰਗਾ ਹੋਣਾ ਹੈ। ਇਹ।